ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਨਵਾਂ ਮੋਬਾਈਲ ਲੈ ਕੇ ਆਂਦਾ ਮੁੰਡੇ ਨੇ, ਤੇ ਪਹਿਲਾਂ ਖੋਲ ਕੇ ਦੇਖ ਲਿਆ ਸੀਗਾ, ਖੋਲ੍ਹਿਆ ਸੀ, ਤੇ ਆਪਾਂ ਆਹ ਮੋਬਾਈਲ ਲੈ ਕੇ ਆਂਦਾ। ਤੇ ਸਾਡੀ ਵੀਡੀਓ ਪਹਿਲਾਂ ਤੁਸੀਂ ਪੁਰਾਣੇ ਮੋਬਾਈਲ ਤੇ ਦੇਖਦੇ ਸੀ ਤੇ ਹੁਣ ਤੁਸੀਂ ਇਸ ਤੇ ਦੇਖਿਆ ਕਰੋਗੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਬਸਕ੍ਰਾਈਬ ਕੀਤੇ ਸਾਡੀ ਵੀਡੀਓ ਨੂੰ। ਤੇ ਅਸੀਂ ਮੋਬਾਈਲ ਲੈ ਕੇ ਆਂਦਾ, ਤੇ ਹੁਣ ਤੁਸੀਂ ਬਹੁਤ ਬਹੁਤ ਸਾਡਾ ਲੱਖ ਛੇਤੀ ਤੋਂ ਛੇਤੀ ਸਬਸਕ੍ਰਾਈਬ ਲੱਖ ਕਰਵਾ ਦਿਓ, ਤੇ ਅਸੀਂ ਤੁਹਾਡੇ ਬਹੁਤ ਸ਼ੁਕਰਗੁਜ਼ਾਰ ਹਾਂ। ਤੇ ਨਵਾਂ ਮੋਬਾਈਲ ਲੈ ਕੇ ਆਂਦਾ, ਦੋਨੇ ਪਾਸੇ ਬਹੁਤ ਵਧੀਆ ਹੈਗਾ। ਤੇ ਇਸ ਇਹ ਤੇ ਵੀਡੀਓ ਆਇਆ ਕਰਨਗੀਆਂ ਹੁਣ, ਪਹਿਲਾਂ ਪੁਰਾਣੇ ਤੇ ਆਉਂਦੀਆਂ ਸੀ ਤੇ ਹੁਣ ਇਹਦੇ ਤੇ ਆਇਆ ਕਰਨਗੀਆਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਆਪਾਂ ਮੋਬਾਈਲ ਲੈ ਕੇ ਆਂਦਾ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅੱਗੇ। ਤੇ ਪਹਿਲਾਂ ਤੁਸੀਂ ਪੁਰਾਣੇ ਫੋਨ ਤੇ ਵੇਖਦੇ ਸੀ ਵੀਡੀਓ, ਤੇ ਹੁਣ ਤੁਸੀਂ ਨਵੇਂ ਤੇ ਵੇਖਿਆ ਕਰੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਲਾਈਕ ਸਬਸਕ੍ਰਾਈਬ ਕਰਦੇ ਹੋ। ਤੇ ਹੁਣ ਅਸੀਂ ਕਰੇਲਿਆਂ ਦੀ ਸਬਜ਼ੀ ਬਣਾਈ ਆ ਇਹ ਨਵੇਂ ਫੋਨ ਤੇ, ਉਹ ਵੇਖੋ ਹੁਣ। ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰੇਲੇ ਬਣਾਵਾਂਗੇ, ਅੰਬ ਪਾ ਕੇ, ਕੱਚਾ ਅੰਬ ਪਾ ਕੇ ਬਣਾਵਾਂਗੇ। ਤੇ ਇਹ ਕਰੇਲੇ ਐ, ਤੇ ਇਹਨਾਂ ਨੂੰ ਆਪਾਂ ਪਹਿਲਾਂ ਪਾਣੀ ਪਾ ਕੇ ਧੋਵਾਂਗੇ। ਹੁਣ ਇਹ ਪਾਣੀ ਕੱਢ ਦਿਆਂਗੇ ਆਪਾਂ। ਹੁਣ ਆਪਾਂ ਇਹਨਾਂ ਨੂੰ ਛਿੱਲ ਲਾਂਗੇ, ਜਿਹੜਾ ਪੱਕਾ ਵੀ ਹੋਇਆ ਆਪਾਂ ਕੱਢ ਦਿਆਂਗੇ। ਫਾੜੀਆਂ ਬਣਾਵਾਂਗੇ ਆਪਾਂ, ਸਾਬਤੇ ਨਹੀਂ ਰੱਖਦੇ। ਲਓ ਆਪਾਂ ਕਰੇਲੇ ਸਾਰੇ ਛਿੱਲ ਲਏ ਤੇ ਹੁਣ ਆਪਾਂ ਇਹਨਾਂ ਨੂੰ ਚੀਰਾਂਗੇ। ਜਿਹੜਾ ਪੱਕਾ ਵੀ ਆਪਾਂ ਕੱਢ ਦਿਆਂਗੇ ਤੇ ਕੱਚੇ ਵਿੱਚੇ ਰਹਿਣਗੇ।
ਇਸ ਤਰ੍ਹਾਂ ਆਪਾਂ ਸਾਰੇ ਚੀਰ ਲਾਂਗੇ, ਫਾੜੀਆਂ ਕਰਾਂਗੇ ਫਿਰ ਛੋਟੀਆਂ ਆਪਾਂ। ਲਓ, ਆਪਾਂ ਬੀਜ ਸਾਰੇ ਕੱਢਤੇ ਐ, ਪੱਕੇ ਸੀਗੇ, ਤੇ ਹੁਣ ਆਪਾਂ ਇਹਨਾਂ ਦੀਆਂ ਫਾੜੀਆਂ ਕਰਾਂਗੇ। ਇਸ ਤਰ੍ਹਾਂ ਕਰਾਂਗੇ। ਆਪਾਂ ਫਾੜੀਆਂ ਸਾਰੀਆਂ ਕਰ ਲਈਆਂ ਸਾਰੇ ਕਰੇਲਿਆਂ ਦੀਆਂ, ਤੇ ਹੁਣ ਆਪਾਂ ਵਿੱਚ ਨੂਣ ਪਾ ਕੇ ਇਹਨਾਂ ਨੂਣ ਪਾਵਾਂਗੇ। ਇਹਨਾਂ ਨੂੰ ਹੁਣ ਆਪਾਂ ਭਿਉਂ ਕੇ ਰੱਖ ਦਿਆਂਗੇ ਤੇ ਓਨੇ ਆਪਾਂ ਗੰਢੇ ਚੀਰਾਂਗੇ। ਗੰਢਿਆਂ 'ਚ ਵੀ ਪਾਣੀ ਪਾ ਕੇ ਰੱਖ ਲਿਆ ਆਪਾਂ, ਨਾਲੇ ਛਿਲਕ ਸੌਖਾ ਲਹਿ ਜਾਂਦਾ, ਨਾਲੇ ਧੋਤੇ ਜਾਂਦੇ ਐ। ਆਪਾਂ ਗੰਢੇ ਤੇ ਹਰੀਆਂ ਮਿਰਚਾਂ ਚੀਰ ਲਈਆਂ ਤੇ ਹੁਣ ਆਪਾਂ ਕਰੇਲੇ ਭਿਉਂ ਕੇ ਰੱਖੇ ਸੀ ਨੂਣ ਵਾਲੇ ਪਾਣੀ 'ਚ, ਅੱਠ ਦਸ ਮਿੰਟ ਹੋ ਗਏ ਭਿਉਂਤਿਆਂ ਨੂੰ, ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ, ਪੌਣੇ 'ਚ ਪਾ ਲਾਂਗੇ। ਤੇ ਓਨੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ, ਨਾਲੇ ਇਹਨਾਂ ਦਾ ਪਾਣੀ ਸੁੱਕ ਜੂਗਾ ਕਰੇਲਿਆਂ ਦਾ, ਤੇ ਆਪਾਂ ਅੱਗ ਬਾਲਾਂਗੇ ਹੁਣ। ਹੁਣ ਆਪਾਂ ਤੇਲ ਪਾਵਾਂਗੇ। ਦੋ ਕੜਛੀਆਂ ਤੇਲ ਦੀਆਂ। ਜੋ ਤੇਲ ਗਰਮ ਹੋ ਗਿਆ, ਫਿਰ ਆਪਾਂ ਵਿੱਚ ਕਰੇਲੇ ਤਲ ਕੇ ਕੱਢਾਂਗੇ ਥੋੜ੍ਹੇ ਜਿਹੇ। ਲਓ, ਆਪਣਾ ਤੇਲ ਗਰਮ ਹੋ ਗਿਆ, ਹੁਣ ਆਪਾਂ ਕਰੇਲੇ ਪਾਵਾਂਗੇ ਵਿੱਚ।
ਕਰੇਲੇ ਕੱਢ ਕੇ ਆਪਾਂ ਇਸੇ ਤੇਲ 'ਚ ਹੀ ਉਹ ਜੇ ਥੋੜਾ ਹੋਇਆ ਤਾਂ ਤੇਲ ਹੋਰ ਪਾ ਲਾਂਗੇ, ਜੇ ਬਹੁਤ ਹੋਇਆ ਤਾਂ ਹੋਰ ਨਹੀਂ ਪਾਉਂਦੇ, ਤੇ ਆਪਾਂ ਗੰਢੇ ਪਾ ਦਿਆਂਗੇ। ਫਿਰ ਕਰੇਲੇ ਭੁੱਜਦੇ ਉਹਨੇ ਤੇ ਆਪਾਂ ਉਹਨੇ ਅੰਬ ਕੱਦੂਕਸ਼ ਕਰਾਂਗੇ। ਅੰਬ ਧੋ ਕੇ ਰੱਖਿਆ ਹੈਗਾ, ਕੱਚਾ ਅੰਬ ਹੈ। ਆਪਾਂ ਇੰਨਾ ਅੰਬ ਕੱਦੂਕਸ਼ ਕਰ ਲਿਆ, ਅੱਧਾ ਕੀਤਾ ਤੇ ਇੰਨਾ ਕੁ ਪਾਵਾਂਗੇ। ਲਓ, ਆਪਣੇ ਕਰੇਲੇ ਫਰਾਈ ਹੋ ਗਏ, ਹੁਣ ਆਪਾਂ ਬਾਹਰ ਕੱਢ ਲਾਂਗੇ ਇਹਨਾਂ ਨੂੰ ਤੇ ਗੰਢੇ ਪਾ ਦਿਆਂਗੇ ਫਿਰ। ਹੁਣ ਆਪਾਂ ਇਸੇ ਤੇਲ 'ਚ ਗੰਢੇ ਪਾ ਦਿਆਂਗੇ, ਗੰਢੇ, ਹਰੀਆਂ ਮਿਰਚਾਂ। ਜਦੋਂ ਗੰਢੇ ਫਰਾਈ ਹੋ ਗਏ ਫਿਰ ਆਪਾਂ ਵਿੱਚ ਕਰੇਲੇ ਪਾ ਦਿਆਂਗੇ। ਲਓ, ਆਪਣੇ ਗੰਢੇ ਫਰਾਈ ਹੋ ਗਏ ਤੇ ਆਪਾਂ ਹੁਣ ਕਰੇਲੇ ਪਾਵਾਂਗੇ।
ਹੁਣ ਆਪਾਂ ਮਾੜੇ ਜਿਹੇ ਘਰੇ ਢੱਕਾਂਗੇ, ਫਿਰ ਆਪਾਂ ਲੂਣ ਮਿਰਚ ਪਾਵਾਂਗੇ। ਪੰਜ ਮਿੰਟ ਹੋ ਗਏ ਆਪਾਂ ਨੂੰ ਪਾਇਆ ਨੂੰ ਕਰੇਲਿਆਂ ਨੂੰ, ਤੇ ਹੁਣ ਆਪਾਂ ਅੰਬ ਪਾਵਾਂਗੇ ਵਿੱਚ। ਆਪਾਂ ਥੋੜਾ ਸੇਕ ਹੋਰ ਲਵਾ ਕੇ ਫਿਰ ਆਪਾਂ ਲੂਣ ਮਿਰਚ ਪਾਵਾਂਗੇ। ਲਓ, ਹੁਣ ਆਪਾਂ ਲੂਣ ਮਿਰਚ ਪਾਵਾਂਗੇ। ਲੂਣ, ਮਿਰਚ, ਗਰਮ ਮਸਾਲਾ, ਹਲਦੀ, ਅੰਬ ਨਾਲ ਨਾਲ ਹੀ ਕੜੱਤਣ ਮਰ ਜਾਂਦੀ ਏ ਕਰੇਲਿਆਂ ਦੀ। ਪੰਜ ਸੱਤ ਮਿੰਟ ਆਪਾਂ ਸੇਕ ਹੋਰ ਲਵਾਵਾਂਗੇ, ਉੱਤੋਂ ਢੱਕ ਦਿਆਂਗੇ ਫਿਰ ਫਿਰ ਲਾ ਲਾਂਗੇ। ਲੋ, ਕਰੇਲੇ ਆਪਣੇ ਬਣ ਗਏ ਐ, ਦਸ ਪੰਦਰਾਂ ਮਿੰਟ ਹੋ ਗਏ ਬਣੀ ਜਾਂਦਿਆਂ ਨੂੰ, ਤੇ ਹੁਣ ਆਪਾਂ ਲਾਵਾਂਗੇ। ਬਹੁਤ ਵਧੀਆ ਬਣ ਗਏ ਕਰੇਲੇ। ਹੁਣ ਆਪਾਂ ਕੌਲੀ 'ਚ ਪਾਵਾਂਗੇ। ਅੰਬ ਪਾ ਕੇ ਬਹੁਤ ਵਧੀਆ ਬਣੇ ਆ ਕਰੇਲੇ, ਕੜੱਤਣ ਮਰ ਜਾਂਦੀ ਏ।
ਦੇਖੋ ਕਿੱਡੇ ਵਧੀਆ ਬਣੇ ਆ ਕਰੇਲੇ, ਬਹੁਤ ਵਧੀਆ ਬਣੇ ਆ ਗੰਢੇ, ਕਰੇਲੇ, ਅੰਬ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।